ਲੰਬਾ ਕਾਫਿਲਾ ਸਿਫਤੀ ਦੇ ਘਰ ਅੰਮ੍ਰਿਤਸਰ ਤੋਂ ਤੁਰਿਆ, ਦਿੱਲੀ ਵੱਲ ਵਰੀਹਾਂ ਘੱਤੀਆਂ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਦੂਸਰਾ ਜਥਾ ਗੋਲਡਨ ਗੇਟ ਤੋਂ 700 ਟਰਾਲੀਆਂ ਲੈ ਕੇ ਰਵਾਨਾ ਹੋ ਗਿਆ। ਅਗਲਾ ਜਥਾ 24 ਦਸੰਬਰ ਨੂੰ ਤੁਰੇਗਾ। ਇਹ ਸਿਲਸਿਲਾ ਇਉਂ ਹੀ ਜਾਰੀ ਰਹੇਗਾ ਜਦੋਂ ਤੱਕ ਖੇਤੀ ਕਾਨੂੰਨ ਵਾਪਸ ਨਹੀਂ ਹੁੰਦੇ।
ਅੱਜ ਜਿਹੜੇ ਅੰਮ੍ਰਿਤਸਰ ਇੱਥੇ ਜਿਹੜਾ ਅੰਮ੍ਰਿਤਸਰ ਦੇ ਪਿਛਲੇ ਬੰਨੇ ਜਿਹੜੀਆਂ ਜ਼ੋਨਾਂ ਨੇ ਸਾਡੀਆਂ 3-4, ਉਹਨਾਂ ਦੇ 25-30 ਵਹੀਕਲ ਇੱਥੇ ਆ। ਇਹ ਤੋਂ ਗਾਹਾਂ ਦੀ ਅਗਲੀਆਂ ਜ਼ੋਨਾਂ ਨੇ ਗੁਰਦਾਸਪੁਰ ਜਾਂ ਤਰਨਤਾਰਨ, ਉਹਨਾਂ ਦੇ ਸੈਂਕੜੇ ਵਹੀਕਲ ਜਿਹੜੇ ਆ ਬਿਆਸ ਪੁਲ ਤੇ ਆ। ਤੇ ਜਦੋਂ ਬਿਆਸ ਪੁਲ ਤੋਂ ਤੁਰਾਂਗੇ, ਸਾਨੂੰ ਲੱਗਦਾ 200-250 ਵਹੀਕਲਾਂ ਦਾ ਜਥਾ ਇੱਥੇ ਬਣੇਗਾ। ਦੂਸਰੇ ਪਾਸੇ ਭੁਲੱਥ ਦਾ ਜਥਾ ਸਾਨੂੰ ਫਿਰੋਜ਼ਪੁਰ ਵਾਲੇ ਭੁਲੱਥ ਵਾਲੇ ਮੋੜ ਤੇ ਮਿਲੇਗਾ। ਤੀਸਰੀ ਗੱਲ ਆ, ਫਾਜ਼ਿਲਕਾ, ਜਲੰਧਰ, ਫਿਰੋਜ਼ਪੁਰ ਤੇ ਮੋਗੇ ਦਾ ਜਥਾ ਸਾਨੂੰ ਦੋਰਾਹੇ ਤੋਂ ਅਗਲੇ ਬੰਨੇ ਮਿਲੂਗਾ, ਉਹਨਾਂ ਦਾ 500 ਤੋਂ ਉੱਪਰ ਦਾ ਜਥਾ। ਤਕਰੀਬਨ ਜਦੋਂ ਅਸੀਂ ਦੋਰਾਹੇ ਤੋਂ ਅੱਗੇ ਚੱਲਦੇ ਹੋਵਾਂਗੇ ਤੇ ਸਾਡਾ ਹਜ਼ਾਰਾਂ ਵਹੀਕਲਾਂ ਦਾ ਜਿਹੜਾ ਜਥਾ 700 ਦੇ ਨੇੜੇ ਤੇੜੇ ਸਾਡੇ ਕੋਲ ਟਰੈਕਟਰ ਟਰਾਲੀਆਂ ਦੀ ਠੋਸ ਗਿਣਤੀ ਆ, ਵਿੱਚ ਬੱਸਾਂ ਵਾਂ, ਟਰੱਕ ਆ, ਨਿੱਜੀ ਗੱਡੀਆਂ ਵਾਂ, ਉਹ ਅੱਡ ਰੂਪ ਵਿੱਚ ਆ। ਜਿਹੜੀ ਕੋਈ ਆਮ ਜਨਤਾ ਵੀ ਸਾਨੂੰ ਫੋਨ ਕਰ ਰਹੀ, ਉਹਨਾਂ ਦੇ ਵਹੀਕਲਾਂ ਦੀ ਗਿਣਤੀ ਨਹੀਂ ਹੈ। ਤੁਸੀਂ ਅਸੀਂ ਦੋਰਾਹੇ ਤੋਂ ਅਗਾੜੀ ਜਾਵਾਂਗੇ ਤੇ 15 ਤੋਂ 20 ਕਿਲੋਮੀਟਰ ਦਾ ਜਿਹੜਾ ਵਾ ਕਾਫਲਾ ਉਹ ਰਵਾਨਾ ਹੋਊਗਾ। ਤਕਰੀਬਨ ਤਕਰੀਬਨ 50,000 ਤੋਂ ਉੱਪਰ ਦੀ ਗਿਣਤੀ ਜਿਹੜੀ ਅੱਜ ਜਿਹੜਾ ਉਹ ਸ਼ਮੂਲੀਅਤ ਕਰੂਗੀ, ਦਿੱਲੀ ਵੱਲ ਕੂਚ ਕਰੂਗੀ।
ਕਿਸਾਨੀ ਘੋਲ ਦਾ ਮੈਦਾਨ ਸਾਂਝੀ ਭੇਟ 'ਚ ਤਬਦੀਲ ਹੋ ਚੁੱਕਿਆ ਹੈ। Kisan Delhi ਦੀ ਰਾਹ ਤੁਰ ਪਏ ਨੇ ਤੇ ਪਿੱਛੋਂ ਮਦਦਗਾਰ ਵੀ ਅਗਾਂਹ ਹੋ ਕੇ ਪਹੁੰਚ ਰਹੇ ਹੈ। ਕੀਨੂਆਂ ਨਾਲ ਭਰੇ ਹੋਏ ਟਰੱਕ ਇਹ ਕਿਸਾਨਾਂ ਦੇ ਲਈ ਹੈ ਜੋ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਹੋਏ ਨੇ। ਅਬੋਹਰ ਦੇ ਪਿੰਡ ਹਰੀਪੁਰਾ ਤੋਂ ਹਜ਼ਾਰਾਂ ਕੁਇੰਟਲ ਕੀਨੂਆਂ ਦੇ 6 ਟਰੱਕ ਰਵਾਨਾ ਹੋਏ ਨੇ।
ਪ੍ਰਧਾਨ ਮੰਤਰੀ ਨੂੰ ਅਪੀਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ, ਇਸ ਕੌਮ ਨੇ, ਪੰਜਾਬੀਆਂ ਨੇ ਦੇਸ਼ ਦੀ ਬਹੁਤ ਸੇਵਾ ਕੀਤੀ ਹੈ। ਸੇਵਾ ਦਾ ਮੁੱਲ ਤੁਸੀਂ ਸਾਨੂੰ ਸੜਕਾਂ ਤੇ ਧੱਕੇ ਖਵਾ ਕੇ ਨਾ ਕਰੋ। ਇਹਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ, ਉਹ ਤੁਹਾਨੂੰ ਸਤਿਕਾਰ ਸਹਿਤ ਬੇਨਤੀ ਹੈ ਕਿ ਭਾਈਚਾਰਾ ਪਾਲਦੇ ਹੋਏ ਤੁਸੀਂ ਸਹਿਯੋਗ ਕਰੋ ਤੇ ਇਸੇ ਤਰ੍ਹਾਂ ਜਿਵੇਂ ਜਿਵੇਂ ਲੋੜ ਪਊਗੀ, ਸੰਗਤ ਜਿੰਨੀ ਵੀ ਸਮਰੱਥਾ ਹੋਈ ਉਹਦੇ ਮੁਤਾਬਕ ਵੱਧ ਤੋਂ ਵੱਧ ਸੇਵਾ ਕਰੂਗੀ ਇਸ ਮੋਰਚੇ ਵਿੱਚ ਤਨ ਮਨ ਧਨ ਨਾਲ।
6 ਟਰੱਕ ਨੇ ਜੀ, 6 ਟਰੱਕ ਨੇ ਜੋ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮਸ਼ੀਨ ਲਿਆ ਕੇ ਪਹਿਲਾਂ ਸਾਰੇ ਸਫਾਈ ਕੀਤੀ, ਇੱਥੇ ਹੀ ਪੈਕਿੰਗ ਕਰਕੇ ਡੱਬਿਆਂ ਦੇ ਵਿੱਚ, ਤੇ ਇੱਥੋਂ ਹੁਣ ਟਰੱਕਾਂ ਨੂੰ ਰਵਾਨਾ ਕੀਤਾ ਜਾਏਗਾ ਸੰਗਤ ਦੇ ਨਾਲ। ਸੋ ਪਹਿਲਾਂ ਮੱਠੀਆਂ 6 ਗੱਡੀਆਂ ਮੱਠੀਆਂ ਵੀ ਲੈ ਕੇ ਗਏ ਸੀ, ਉਹ ਵੰਡ ਕੇ ਆਏ ਬਾਬਾ ਜੀ ਹਨੀ। ਤੇ ਹੁਣ ਇਹ ਵੀ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ, ਬਾਬਾ ਜੀ ਹਰਾਂ ਦਾ, ਬਾਬਾ ਢਿੱਲੋਂ ਜੀ ਹਰਾਂ ਦਾ ਬਹੁਤ ਪ੍ਰੇਮ ਪਿਆਰ ਏ। ਤੇ ਦੁੱਧ ਵਾਸਤੇ ਪਹਿਲੋਂ ਲੈ ਕੇ ਜਾਣਾ ਸੀ, ਫਿਰ ਉੱਥੋਂ ਇਹ ਆਇਆ ਕਿ ਦੁੱਧ ਉੱਥੇ ਵਾਧੂ ਹੋ ਗਿਆ, ਤੁਸੀਂ ਹੋਰ ਕੋਈ ਲੰਗਰ ਜਿਵੇਂ ਵੀ ਲੈ ਕੇ ਆਓ, ਕਿੰਨੂਆਂ ਦਾ ਲੰਗਰ ਤਾਂ ਇਕੱਤਰ ਕੀਤਾ ਹੈ।
ਕਿਸਾਨ ਸੰਘਰਸ਼ ਨੇ ਲੋਕ ਸੰਘਰਸ਼ ਦਾ ਰੂਪ ਧਾਰ ਲਿਆ ਹੈ। ਹਰ ਪਿੰਡ ਤੋਂ ਸਹਾਇਤਾ ਪਹੁੰਚਣੀ ਸ਼ੁਰੂ ਹੋ ਗਈ ਹੈ ਦਿੱਲੀ 'ਚ ਬੈਠੇ ਹੋਏ ਕਿਸਾਨਾਂ ਤੱਕ।